ਨਮਸਕਾਰ ਜੀ, welcome Samana Today news. S T F police ਨੂੰ ਪੈਟਰੋਲਿੰਗ ਦੌਰਾਨ ਇੱਕ ਔਰਤ ਤੇ ਸ਼ੱਕ ਹੋਇਆ ਕਿ ਉਸ ਦੇ ਕੋਲ ਕੋਈ ਨਸ਼ੀਲਾ ਪਦਾਰਥ ਹੈ। ਉਸ ਤੋਂ ਬਾਅਦ ਸਿਟੀ ਪੁਲਿਸ ਸਮਾਣਾ ਨੂੰ ਸੂਚਿਤ ਕੀਤਾ ਗਿਆ। ਸਿਟੀ ਪੁਲਿਸ ਸਮਾਣਾ ਦੇ ਅਧਿਕਾਰੀ ਰਾਜਵਿੰਦਰ ਕੌਰ ਨੇ ਆਪਣੀ ਟੀਮ ਨਾਲ ਪਹੁੰਚ ਕੇ ਐਸਟੀਐਫ ਟੀਮ ਦੀ ਸਹਾਇਤਾ ਥਾਣੇਦਾਰ ਪਿਆਰਾ ਸਿੰਘ ਦੇ ਨਾਲ ਗੱਲਬਾਤ ਕਰਕੇ ਕਥਿਤ ਔਰਤ ਔਰਤ ਦੀ ਜਾਂਚ ਕੀਤੀ ਗਈ। ਉਸ ਤੋਂ ਚਿੱਟਾ ਬਰਾਮਦ ਹੋਇਆ। ਇਸ ਔਰਤ ਦਾ ਨਾਮ ਮਨਪ੍ਰੀਤ ਕੌਰ ਦੱਸਿਆ ਗਿਆ ਹੈ, ਜੋ ਪਿੰਡ ਮੁਰਾਦਪੁਰਾ ਦੀ ਰਹਿਣ ਵਾਲੀ ਹੈ। ਉਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਸਮਾਣਾ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਦੀ ਮੰਗ ਕਰੇਗੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਸਿਟੀ ਸਮਾਣੇ ਨੂੰ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਵੀ ਸਾਨੂੰ ਕੋਈ ਸਮਰੱਥ ਜਿਹੜਾ ਜਿਹੜਾ ਮਤਲਬ ਇਸ ਡਰੱਗ ਦਾ ਪਰਚਾ ਦੇ ਸਕਦਾ, ਉਹ ਕੋਈ ਸਾਡੇ ਕੋਲ ਆਈਓ ਭੇਜੋ। ਫਿਰ ਇਹਨਾਂ ਨੇ ਮੈਨੂੰ ਨੋਟ ਕਰਾਇਆ। ਇਹ ਸਰ, ਮੈਂ ਇੱਥੇ ਆਪਣੇ ਥਾਣੇ 'ਚ ਤੈਨਾਤ ਸੀ ਤੇ ਇੱਥੇ ਮੈਨੂੰ ਇੱਕ ਅ, ਮੁਨਸ਼ੀਆਂ ਕੋਲ ਐਸਟੀਐਫ ਦੇ ਮੁਲਾਜ਼ਮ ਆਪਣੇ ਪਿਆਰਾ ਸਿੰਘ ਵੱਲੋਂ ਇਹਨਾਂ ਨੂੰ ਮੈਸੇਜ ਆਇਆ, ਜਿੱਥੇ ਮੈਨੂੰ ਇਹਨਾਂ ਨੇ ਨੋਟ ਕਰਾਇਆ ਤੇ ਜਿੱਥੇ ਮੈਂ ਕੁਤਬਨਪੁਰਾ ਟੀ ਪੁਆਇੰਟ ਚੌਂਕ ਜਰਾ ਉਰੇ, ਉੱਥੇ ਮੈਂ ਗਈ ਹਾਂ ਆਪਣੇ ਸਰਕਾਰੀ ਗੱਡੀ ਸਮੇਤ, ਆਪਣਾ ਨ- ਨਾਲ ਮੁਲਾਜ਼ਮ ਸੀ, ਤੇ ਉੱਥੇ ਗਿਆ। ਜਦੋਂ ਇਹਨੂੰ ਲੜਕੀ ਨੂੰ ਪੁੱਛਿਆ ਵੀ ਤੇਰੇ ਹੱਥ 'ਚ ਕੀ ਫੜਿਆ ਹੋਇਆ ਤੇ ਅਸੀਂ ਤੇਰੀ ਸਰਚ ਕਰਨਾ ਚਾਹੁੰਦੇ ਹਾਂ, ਜੇ ਤੂੰ ਮਤਲਬ ਕਿਸੇ ਗਜ਼ਟਿਡ ਅਫਸਰ ਤੋਂ ਕਰਾਉਣੀ ਹੈ ਤਾਂ, ਜੇ ਸਾਡੇ ਤੋਂ ਕਰਾਉਣੀ ਤਾਂ। ਤੇ ਇਹਨੇ ਫਿਰ ਕਿਹਾ ਵੀ ਨਹੀਂ, ਤੁਸੀਂ ਮੇਰੀ ਸਰਚ ਕਰ ਸਕਦੇ ਹੋ। ਇਹਦੇ ਕੋਲੋਂ ਜਦੋਂ ਇਹ ਸਰਚ ਕੀਤੀ ਹੈ ਤੇ ਇਹਦੇ ਕੋਲ ਤੀਹ ਗ੍ਰਾਮ ਚਿੱਟਾ ਉਹ ਜਿਹੜਾ ਉਹ ਬਰਾਮਦ ਹੋਇਆ। ਇਹ ਮਨਪ੍ਰੀਤ ਇਹ ਮਨਪ੍ਰੀਤ ਕੌਰ ਇਸ ਲੜਕੀ ਦਾ ਨਾਂ ਆ, ਘਰ ਵਾਲੇ ਦਾ ਨਾਂ ਅਰਸ਼ਦੀਪ ਹੈ ਤੇ ਮੁਰਾਦਪੁਰ ਪਿੰਡ ਦੀ ਰਹਿਣ ਵਾਲੀ ਹੈ। ਅਹ ਨਹੀਂ, ਇੱਕ ਇਹਦੇ ਮੁਤਾਬਕ ਤਾਂ ਕਹਿੰਦੀ ਇਹ ਵੀ ਨਹੀਂ ਹੈਗਾ, ਪਰ ਅਸੀਂ ਆਪਣਾ ਰਿਕਾਰਡ ਵੇਖਾਂਗੇ, ਉਹਨੂੰ ਘੋਖਾਂਗੇ, ਉਹਦੇ 'ਚ ਜਦੋਂ ਸ਼ਨਾਖਤ ਸਰਟੀਫਿਕੇਟ ਬਣਾਵਾਂਗੇ, ਉਹਦੇ ਵਿੱਚ ਜੋ ਕੁਝ ਵੀ ਹੈਗੀ ਹੈ ਉਹ ਗੱਲਬਾਤ ਸਾਹਮਣੇ ਆ ਜਾਏਗੀ। ਹਾਂਜੀ ਹਾਂਜੀ ਅੱਜ ਅਦਾਲਤ ਪੇਸ਼ ਕਰ ਰਹੇ।
ਸੀ ਤੇਰੇ ਕੋਲ ਸਮਾਨ?
ਹਾਂਜੀ।
ਕਿੰਨਾ ਸੀ? ਪਹਿਲੇ ਵੀ ਵੇਚਿਆ?
ਹਾਂਜੀ।
ਹੈ?